ਸਿਹਤ ਲਈ ਲਾਹੇਵੰਦ ਹਨ ਤੋਰੀਆਂ। ਜੀ ਹਾਂ, ਅਗਰ ਤੁਸੀਂ ਇਸ ਦਾ ਇਸਤੇਮਾਲ ਕਰਦੇ ਹੋ ਕਿ ਤੁਹਾਡੀ ਸਿਹਤ ਜਿਹੜੀ ਹੈਗੀ ਹੈ ਠੀਕ ਹੋ ਸਕਦੀ ਹੈਗੀ ਆ। ਜੇ ਤੁਸੀਂ ਬਿਮਾਰ ਹੋ ਤਾਂ ਸ਼ੂਗਰ ਸਣੇ ਇਹਨਾਂ ਸਮੱਸਿਆਵਾਂ ਤੋਂ ਵੀ ਨਿਜਾਤ ਦਿਵਾਉਂਦੀ ਏ ਤੋਰੀਆਂ। ਤੁਹਾਨੂੰ ਇਸ ਦੀ ਪ੍ਰੋਪਰ ਜਾਣਕਾਰੀ ਦੇਵਾਂਗੇ, ਬਣੇ ਰਹੋ ਇਸ ਵੀਡੀਓ ਦੇ ਨਾਲ। ਤੋਰੀ ਇੱਕ ਤਰ੍ਹਾਂ ਦੀ ਸਬਜ਼ੀ ਹੈਗੀ ਹੈ। ਇਸ ਦੀ ਖੇਤੀ ਭਾਰਤ ਦੇ ਸਾਰੇ ਸੂਬਿਆਂ ਵਿੱਚ ਕੀਤੀ ਜਾਂਦੀ ਹੈਗੀ ਆ। ਸਵਾਦ ਨੂੰ ਦੇਖਦੇ ਹੋਏ ਬਹੁਤੇ ਲੋਕ ਇਸ ਨੂੰ ਖਾਣਾ ਪਸੰਦ ਨਹੀਂ ਕਰਦੇ, ਪਰ ਪੌਸ਼ਟਿਕ ਤੱਤਾਂ ਨਾਲ ਭਰਪੂਰ ਹੈਗੀ ਆ। ਬਹੁਤ ਜ਼ਿਆਦਾ ਇਹਦੇ ਫਾਇਦੇ ਹੈਗੇ ਗੇ ਆ, ਜਿਹਨੂੰ ਸੁਣ ਕੇ ਕਈ ਲੋਕ ਤਾਂ ਇਸ ਦੇ ਹੁਣ ਫੈਨ ਹੋ ਚੁੱਕੇ ਹੈਗੇ ਨੇ, ਕਿਉਂਕਿ ਇਹਦਾ ਸਵਾਦ ਜ਼ਰੂਰ ਜਿਹੜਾ ਹੈਗਾ ਆ ਉਹ ਥੋੜ੍ਹਾ ਅਟਪਟਾ ਹੁੰਦਾ ਹੈ, ਲੇਕਿਨ ਫਾਇਦੇ ਜਾਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਤੋਰੀਆਂ ਦੀ ਵੇਲ ਜਾਂ ਪੱਤਿਆਂ ਦਾ ਚੂਰਨ ਬਣਾ ਕੇ ਅਗਰ ਤੁਸੀਂ ਗਾਂ ਦੇ ਦੁੱਧ ਨਾਲ ਮਿਲਾ ਕੇ ਕੁਝ ਦਿਨ ਪੀਂਦੇ ਹੋ ਤਾਂ ਗੁਰਦੇ ਦੀ ਪੱਥਰੀ ਦੇ ਵਿੱਚ ਕਾਫੀ ਫਾਇਦਾ ਹੁੰਦਾ ਹੈ। ਤੋਰੀਆਂ ਦੀ ਸਬਜ਼ੀ ਖਾਣ ਦੇ ਸ਼ੌਕੀਨ ਲੋਕਾਂ ਲਈ ਇਹ ਸਰੀਰ ਵਿੱਚ ਪੱਥਰੀ ਕਦੀ ਬਣਨ ਨਹੀਂ ਦਿੰਦੀ। ਵਾਲਾਂ ਨੂੰ ਵੀ ਸਫੇਦ ਹੋਣ ਤੋਂ ਰੋਕਦੀ ਹੈਗੀ ਆ। ਫੋੜੇ, ਗੰਢ, ਫਿੰਸੀਆਂ ਨੂੰ ਵੀ ਇਹ ਠੀਕ ਕਰਦੀ ਹੈਗੀ। ਖਾਸ ਤੌਰ 'ਤੇ ਸ਼ੂਗਰ ਤੋਂ ਰਾਹਤ ਜਿਹੜੀ ਹੈਗੀ ਪਹੁੰਚਾਉਂਦੀ ਹੈਗੀ ਆ। ਤੋਰੀਆਂ ਅੰਦਰ ਪਾਏ ਜਾਣ ਵਾਲੇ ਪੈਪਟਾਈਡ ਇਨਸੁਲਿਨ ਦੀ ਤਰ੍ਹਾਂ ਹੀ ਕੰਮ ਕਰਦੇ ਹਨ। ਤੋਰੀਆਂ ਦੀ ਸਬਜ਼ੀ ਖਾਣ ਨਾਲ ਸ਼ੂਗਰ ਘਟਦੀ ਹੈ, ਮਤਲਬ ਨੋਰਮਲ ਹੁੰਦੀ ਹੈ ਤੇ ਅੱਖਾਂ ਹੇਠਾਂ ਸੋਜ, ਜ਼ਿਆਦਾ ਮੋਬਾਇਲ, ਟੀਵੀ ਦੇਖਣ ਨਾਲ ਜਾਂ ਨੀਂਦ ਦੀ ਕਮੀ ਨਾਲ ਅੱਖਾਂ ਹੇਠ ਸੋਜ ਆ ਜਾਂਦੀ ਹੈ। ਤੋਰੀਆਂ ਦੇ ਤਾਜ਼ੇ ਤੋੜੇ ਹੋਏ ਪੱਤਿਆਂ ਦੇ ਰਸ ਜਾਂ ਤਾਜ਼ੇ ਪੱਤੇ ਅੱਖਾਂ 'ਤੇ ਮਲਣ ਨਾਲ ਇਹ ਠੀਕ ਹੋ ਜਾਂਦੀ ਹੈ। ਐਸਿਡਿਟੀ ਤੋਂ ਵੀ ਕਾਫੀ ਰਾਹਤ ਮਹਿਸੂਸ ਕਰਾਉਂਦੀ ਹੈਗੀ ਆ। ਤੋਰੀਆਂ ਠੰਡੀਆਂ ਹੁੰਦੀਆਂ ਹਨ। ਇਹ ਢਿੱਡ ਦੀ ਜਲਨ ਤੇ ਐਸਿਡਿਟੀ ਦੀ ਸਮੱਸਿਆ ਤੋਂ ਰਾਹਤ ਦਿਵਾਉਂਦੀਆਂ ਹਨ। ਖੁਜਲੀ ਤੋਂ ਵੀ ਰਾਹਤ ਦਿਵਾਉਂਦੀਆਂ ਹੈਗੀਆਂ। ਤੁਹਾਨੂੰ ਦੱਸ ਦਈਏ ਕਿ ਤੋਰੀਆਂ ਦੇ ਪੱਤਿਆਂ ਅਤੇ ਬੀਜਾਂ ਨੂੰ ਪਾਣੀ ਵਿੱਚ ਪੀਸ ਕੇ ਚਮੜੀ 'ਤੇ ਲਾਉਣ ਨਾਲ ਖੁਜਲੀ 'ਤੇ ਵੀ ਆਰਾਮ ਮਿਲਦਾ ਹੈਗਾ। ਜੀ ਹਾਂ, ਇਹ ਬਹੁਤ ਸਾਰੇ ਫਾਇਦੇ ਜਿਹੜੇ ਤੋਰੀਆਂ ਦੀ ਸਬਜ਼ੀ ਦੇ ਨਾਲ ਸਰੀਰ ਨੂੰ ਪਹੁੰਚਦੇ ਆ, ਲੇਕਿਨ ਬਹੁਤੇ ਲੋਕ ਇਸ ਨੂੰ ਖਾਣਾ ਪਸੰਦ ਨਹੀਂ ਕਰਦੇ ਕਿਉਂਕਿ ਇਸ ਦਾ ਸਵਾਦ ਹੀ ਕੁਛ ਇਸ ਤਰ੍ਹਾਂ ਦਾ ਹੁੰਦਾ ਹੈ। ਲੇਕਿਨ ਜੇ ਅਸੀਂ ਗੁਣਾਂ ਨਾਲ ਇਹਨੂੰ ਦੇਖੀਏ ਤਾਂ ਇਹਦੇ ਵਿੱਚ ਗੁਣ ਬਹੁਤ ਜ਼ਿਆਦਾ ਹੈਗੇ, ਜੋ ਕਿ ਸਾਡੇ ਸਰੀਰ ਲਈ ਬਹੁਤ ਜ਼ਿਆਦਾ ਜ਼ਰੂਰੀ ਹੈਗੇ ਨੇ।